ਗੁਣ ਗਾਵੈ ਰਵਿਦਾਸ ਭਗਤ ਜੈਦੇਵ ਤਰਲੋਚਨ, ਨਾਮਾ ਭਗਤ ਕਬੀਰ ਸਦਾ ਗਾਵਹਿ ਸਮਲੋਚਨ। ਭਗਤ ਬੇਣ ਗੁਣ ਰਵੈ ਸਹਿਜ ਆਤਮ ਰੰਗ ਮਾਣੈ, ਜੋਗ ਧਿਆਨ ਗੁਰ ਗਿਆਨ ਬਿਨਾ ਪ੍ਰਭ ਅਵਰ ਨ ਜਾਣੈ। ਸੁਖ ਦਿਓ ਪ੍ਰੀਖਿਤ ਗੁਣ ਰਵੈ ਗੌਤਮ ਰਿਖ ਜਸ ਗਾਇਓ, ਕਬ ਕਲ ਸੋ ਜਸ ਨਾਨਕ ਗੁਰ ਨਿਤ ਨਵ ਤਨ ਜਗ ਛਾਇਓ। ਕਲਯੁਗ ਕੇ ਅਵਤਾਰ ਨਾਮ ਕੇ ਬੋਹਿਤ ਜ਼ਾਹਰਾ ਜਹੂਰ ਹਾਜ਼ਰਾ ਹਜ਼ੂਰ ਜਾਗਤ ਜੋਤ ਤਖਤ ਚੌਰ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਆਪ ਜੀ ਕੋ ਡੰਡੌਤ ਬੰਦਨ ਅਨੇਕ ਬਾਰ। ਗੁਰੂ ਪਾਤਸ਼ਾਹ ਜੀ ਕੇ ਗੈਸ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਆਪ ਜੀ ਨੇ ਭਾਈ ਸਾਹਿਬ ਜੀ ਪਾਸੋਂ ਅੱਜ ਦਾ ਜੋ ਮੁੱਖ ਵਾਕ ਆਇਆ ਸੀ ਸਵੇਰੇ ਤੜਕੇ ਪ੍ਰਕਾਸ਼ਮਾਨ ਹੁੰਦਿਆਂ, ਉਹ ਸੁਣਿਆ ਭਾਈ ਸਾਹਿਬ ਪਾਸੋਂ। ਇਸ ਪਾਵਨ ਪਵਿੱਤਰ ਸ਼ਹੀਦਾਂ ਦੀ ਧਰਤੀ ਜਿੱਥੇ ਧੰਨ ਧੰਨ Baba Hanuman Singh ਜੀ ਸਹਿਤ ਅਨੇਕਾਂ ਸਿੰਘਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਪਾਤਸ਼ਾਹ ਢਾਈ ਵਜੇ ਦੇ ਕਰੀਬ ਪ੍ਰਕਾਸ਼ਮਾਨ ਹੁੰਦੇ ਨੇ ਔਰ ਆਪਣੇ ਆਨੰਦ ਦੇ ਵਿੱਚ ਜੋ ਅੱਜ ਮੁੱਖ ਵਾਕ ਪਹਿਲਾ ਫਰਮਾਨ ਕੁੱਲ ਲੋਕਾਈ ਹਿੱਤ ਬਖਸ਼ਿਆ ਉਹਨਾਂ ਨੇ, ਉਹ ਗੁਰੂ ਨਾਨਕ ਸਾਹਿਬ ਜੀ ਦੀ ਪੰਜਵੀਂ ਜੋਤ, ਪੰਜਵੇਂ ਸਰੂਪ ਦੇ ਵਿੱਚ ਗੁਰੂ ਨਾਨਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਧਨਾਸਰੀ ਰਾਗ ਦੇ ਵਿੱਚ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਉਣਾਸੀ ਔਰ ਛੇ ਸੌ ਅੱਸੀ ਦੇ ਉੱਤੇ ਸੁਭਾਇਮਾਨ ਹੈ। ਪਾਤਸ਼ਾਹ ਸ਼ੁਰੂਆਤ ਕਰਦੇ ਨੇ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਹੈ, ਸੋ ਕਹੀਅਤ ਹੈ ਸੂਰਾ। ਪਾਤਸ਼ਾਹ ਇੱਕ ਐਸੇ ਜਗਿਆਸੂ ਦੀ ਗੱਲ ਕਰਦੇ ਨੇ ਜੋ ਕੁਝ ਸਫ਼ਰ ਚੱਲ ਗਿਆ, ਜਿਸਨੇ ਆਪਣਾ ਸਫ਼ਰ ਚਲਾਇਆ ਹੋਇਆ ਹੈ, ਉਹ ਗੁਰੂ ਦੇ ਵੱਲ ਨੂੰ ਵੱਧ ਰਿਹਾ, ਪਰਮੇਸ਼ਰ ਅਕਾਲ ਪੁਰਖ ਵੱਲ ਨੂੰ ਵੱਧ ਰਿਹਾ ਹੈ। ਮਹਾਰਾਜ ਕਹਿੰਦੇ ਨੇ ਉਹ ਪੁਰਖ ਹੈ ਨਾ ਜੋ, ਉਸ ਨੂੰ ਰੰਗ ਲੱਗਿਆ, ਜਾ ਕੋ ਹਰ ਰੰਗ ਲਾਗੋ, ਹਰੀ ਪਰਮੇਸ਼ਰ ਅਕਾਲ ਪੁਰਖ ਦਾ ਰੰਗ ਚੜਿਆ। ਵੇਖੋ ਆਪਾਂ ਸਾਰਿਆਂ ਨੂੰ ਕੋਈ ਨਾ ਕੋਈ ਤੇ ਰੰਗ ਚੜਿਆ।
ਜ਼ਿਆਦਾ ਤਾਦਾਦ ਦੇ ਵਿੱਚ ਆਪਾਂ ਨੂੰ ਮਾਇਕ ਰੰਗ ਚੜ੍ਹੇ ਹੋਏ ਨੇ। ਇਹ ਕੋਰਾ ਲੱਠਾ ਹੁੰਦਾ ਜਦੋਂ ਜੀਵ ਇੱਥੇ ਆਉਂਦਾ ਹੈ, ਔਰ ਇਸ ਦੀ ਮਰਜ਼ੀ ਹੈ ਕਿ ਇਹ ਹਰੀ ਰੰਗ ਚੜ੍ਹਾ ਲਵੇ ਜਾਂ ਮਾਇਕ ਪਦਾਰਥਾਂ ਦੇ ਰੰਗ ਚੜ੍ਹਾ ਲਵੇ। ਔਰ ਸੁਭਾਵਿਕ ਹੈ, ਇਸ ਮਨ ਦੀ ਇਹ ਬਿਰਤੀ ਹੈ ਕਿ ਜੇ ਇਸ ਨੂੰ ਹਰੀ ਪਰਮੇਸ਼ਰ ਅਕਾਲ ਪੁਰਖ ਦੇ ਰੰਗ ਵਿੱਚ ਆਪਾਂ ਨਾ ਰੰਗੀਏ ਨਾ, ਤਾਂ ਇਹਨੇ ਮਾਇਕ ਪਦਾਰਥਾਂ ਵੱਲ ਜਾਣਾ ਹੀ ਜਾਣਾ ਹੈ। ਇਹਦੀ ਤੀਵਰਤਾ ਬਹੁਤ ਹੈ, ਸਪੀਡ ਬਹੁਤ ਹੈ, ਚੰਚਲਤਾ ਬੇਅੰਤ ਹੈ, ਔਰ ਇਹਨਾਂ ਹੀ ਪ੍ਰਵਿਰਤੀਆਂ ਕਾਰਨ ਇਹ ਮਨ ਸੰਸਾਰਿਕ ਮਾਇਕ ਪ੍ਰਵਿਰਤੀਆਂ ਵੱਲ ਆਕਰਸ਼ਿਤ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਨੇ ਇਹ ਜਦੋਂ ਮਾਇਕ ਪਦਾਰਥਾਂ ਵੱਲ ਆਕਰਸ਼ਿਤ ਹੁੰਦਾ ਤੇ ਇਹ ਆਤਮਾ ਨੂੰ ਕਮਜ਼ੋਰ ਕਰਦਾ ਹੈ। ਇਸ ਤੋਂ ਉਲਟ ਜੇ ਇਹ ਪਰਮੇਸ਼ਰ ਅਕਾਲ ਪੁਰਖ ਹਰੀ ਰੰਗ ਦੇ ਵਿੱਚ ਰੰਗਿਆ ਜਾਂਦਾ ਹੈ ਤਾਂ ਇਹੋ ਹੀ ਮਨ ਆਤਮਾ ਨੂੰ ਬਲਵਾਨ ਕਰਦਾ ਹੈ। ਉਸੇ ਗੱਲ ਦਾ ਮਹਾਰਾਜ ਜ਼ਿਕਰ ਕਰਦੇ ਨੇ। ਪਾਤਸ਼ਾਹ ਕਹਿੰਦੇ ਨੇ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਮਹਾਰਾਜ ਨੇ ਸੂਰਮਾ ਉਸੇ ਨੂੰ ਕਿਹਾ ਜਿਸ ਨੂੰ ਪਰਮੇਸ਼ਰ ਅਕਾਲ ਪੁਰਖ ਦਾ ਰੰਗ ਚੜ੍ਹ ਗਿਆ, ਜਿਸ ਨੂੰ ਸ਼ਬਦ ਦਾ ਰੰਗ ਚੜ੍ਹ ਗਿਆ, ਬਾਣੀ ਦਾ ਰੰਗ ਚੜ੍ਹ ਗਿਆ, ਉਹ ਅਸਲ ਸੂਰਮਾ ਹੈ। ਕਿਉਂ? ਵੇਖੋ, ਜਦੋਂ ਅਸੀਂ ਬਾਣੀ ਦੇ ਲੜ ਲੱਗਦੇ ਆ ਨਾ, ਪਰਮੇਸ਼ਰ ਦੇ ਰੰਗ ਵਿੱਚ ਜਦੋਂ ਰੰਗੇ ਜਾਂਦੇ ਆ, ਇੱਕ ਕੇਵਲ ਪਰ ਇਸ ਸ੍ਰਿਸ਼ਟੀ ਦੇ ਵਿੱਚ ਸੱਚ ਹੈ, ਉਹ ਹੈ ਪ੍ਰਮਾਤਮਾ ਪਰਮੇਸ਼ਰ ਅਕਾਲ ਪੁਰਖ, ਔਰ ਉਸ ਤੱਕ ਪਹੁੰਚਾਉਂਦੇ ਪਹੁੰਚਾਉਂਦਾ ਉਸ ਦਾ ਨਾਮ ਬਾਣੀ। ਸੋ ਇਸ ਤੋਂ ਸਿੱਧ ਹੁੰਦਾ ਹੈ ਕਿ ਪਰਮੇਸ਼ਰ ਅਕਾਲ ਪੁਰਖ ਦਾ ਜੋ ਸੱਚਾ ਨਾਮ ਹੈ, ਉਸ ਦੇ ਰਸਤੇ ਚੱਲਿਆਂ ਉਸ ਪਰਮੇਸ਼ਰ ਅਕਾਲ ਪੁਰਖ ਦੇ ਸੱਚ ਦਾ ਗਿਆਨ ਹੁੰਦਾ ਹੈ। ਸੱਚ ਅਸੀਂ ਕਹਿੰਦੇ ਕਿ ਜੋ ਅਸੀਂ ਬੋਲਤਾ ਉਹ ਸੱਚ ਹੈ, ਦੇਖ ਲਿਆ, ਸੁਣ ਲਿਆ ਕੰਨਾਂ ਰਾਹੀਂ, ਉਹ ਸੱਚ ਹੈ। ਨਹੀਂ, ਅਸਲ ਸੱਚ ਕੁਝ ਹੋਰ ਹੈ, ਅਸਲ ਸੱਚ ਦਾ ਗਿਆਨ ਕੁਝ ਹੋਰ ਹੈ, ਅਸਲ ਸੱਚ ਦੇ ਵਿੱਚ ਸਮਾਉਣਾ ਕੁਝ ਹੋਰ ਹੈ। ਔਰ ਉਸ ਦਾ ਪਤਾ ਉਦੋਂ ਲੱਗਦਾ ਹੈ ਜਦੋਂ ਉਹ ਸੱਚ ਦੇ ਰੰਗ ਦੇ ਵਿੱਚ ਰੰਗਿਆ ਜਾਏ, ਉਹ ਸੱਚੇ ਦੇ ਰੰਗ ਦੇ ਵਿੱਚ ਰੰਗਤ ਹੋ ਜਾਈਏ। ਜਦੋਂ ਇਹ ਸੱਚ ਦਾ ਰੰਗ ਪਤਾ ਚੱਲਦਾ ਹੈ ਨਾ, ਜਦੋਂ ਇਸ ਰੰਗ ਦੇ ਵਿੱਚ ਰੰਗਿਆ ਜਾਂਦਾ ਹੈ, ਤਾਂ ਜੀਵ ਨਿਰਭਉ ਹੋ ਜਾਂਦਾ, ਕਿਸੇ ਤੋਂ ਡਰ ਨਹੀਂ ਰਹਿੰਦਾ, ਉਹਨੂੰ ਡਰਦਾ ਨਹੀਂ ਕਿਸੇ ਤੋਂ। ਫਿਰ ਉਹ ਦ੍ਰਿੜਤਾ ਦੇ ਨਾਲ ਜੋ ਉਹ ਸੱਚ ਦਾ ਗਿਆਤ ਉਸ ਨੂੰ ਨਾਮ ਦੇ ਰਾਹੀਂ ਹੋਇਆ, ਉਹ ਸੱਚ ਬੋਲਦਾ ਹੈ, ਸੱਚ ਵਰਤਾਉਂਦਾ ਹੈ, ਸੱਚ ਵਿਚਰਦਾ ਹੈ। ਇਸੇ ਕਰਕੇ ਉਹ ਸੂਰਮਾ, ਉਹ ਸੱਚਾ ਹੈ। ਇਸੇ ਕਾਰਨ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਐਡੇ ਵੱਡੇ ਬਾਦਸ਼ਾਹ ਨੂੰ ਕਹਿ ਦਿੱਤਾ ਸੀ, ਤੂੰ ਬਾਬਰ ਨਹੀਂ, ਤੂੰ ਜਾਬਰ ਹੈ। ਇਸੇ ਕਰਕੇ ਸਾਹਿਬ ਸੱਚੇ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਔਰੰਗਜ਼ੇਬ ਨੂੰ ਕਹਿੰਦੇ ਨੇ, ਠੀਕ ਹੈ, ਤੂੰ ਹੱਕ ਹਲਾਲੀ ਹੈ, ਖਿਰਾਜੀ ਹੈ, ਨਮਾਜ਼ੀ ਹੈ, ਲੇਕਿਨ ਤੂੰ ਸ਼ੈਤਾਨ ਹੈ। ਜੇ ਕਿਸੇ ਨੂੰ ਮੁਸਲਮਾਨੀ ਸ਼ਰ੍ਹਾ ਦੇ ਵਿੱਚ ਕੋਈ ਮਾੜਾ ਤੋਂ ਮਾੜਾ ਲਫ਼ਜ਼ ਬੋਲਣਾ ਹੋਵੇ ਨਾ, ਤਾਂ ਉਸ ਨੂੰ ਸ਼ੈਤਾਨ ਕਹਿ ਦੋ, ਉਹਨਾਂ ਦੇ ਦਿਲ ਤੇ ਵੱਜਦੀ ਹੈ। ਸ਼ੈਤਾਨ ਕਿਉਂ ਕਿਹਾ? ਸਭ ਕੁਝ ਬਰਦਾਸ਼ਤ ਕਰ ਜਾਣਗੇ, ਲੇਕਿਨ ਇਹ ਲਫ਼ਜ਼ ਨਹੀਂ ਬਰਦਾਸ਼ਤ ਕਰਦੇ। ਪਾਤਸ਼ਾਹ ਨੇ ਕਿਉਂ ਕਿਹਾ? ਕਿਉਂਕਿ ਸੱਚ ਸੀ। ਸੱਚ ਸੁਣਾਏ ਸੱਚ ਕੀ ਬੇਲਾ, ਸੱਚ ਸੁਣਾਏ ਸੀ ਸੱਚ ਕੀ ਬੇਲਾ। ਉਹ ਜੀਵ ਸੱਚ ਹੀ ਸੁਣਾਉਂਦਾ ਹੈ ਔਰ ਸੱਚ ਵਿੱਚ ਹੀ ਉਹ ਜੀਵ ਵਿਚਰਦਾ ਹੈ। ਇਸ ਕਰਕੇ ਉਹ ਸੂਰਮਾ ਹੈ, ਅਸਲ ਸੂਰਮਾ ਉਹ ਹੈ, ਉਹ ਅਸਲ ਯੋਧਾ ਉਹ ਹੈ। ਮਹਾਰਾਜ ਅੱਗੇ ਕੀ ਕਹਿੰਦੇ ਆ? ਆਤਮ ਜਿਣੇ ਸਗਲ ਵਸ ਤਾਂ ਕੈ, ਜਾ ਕਾ ਸਤਿਗੁਰ ਪੂਰਾ। ਮਹਾਰਾਜ ਕਹਿੰਦੇ ਨੇ ਆਤਮ ਜਿਣੇ, ਉਹ ਜੀਵ, ਉਹ ਜਗਿਆਸੂ ਜਿਸ ਦੇ ਉੱਤੇ ਰੰਗ ਲੱਗਿਆ ਨਾ, ਉਹ ਆਤਮਾ ਤੌਰ ਦੇ ਉੱਤੇ ਹਰ ਇੱਕ ਚੀਜ਼ ਨੂੰ ਤੋਲਦਾ ਹੈ। ਹੁਣ ਆਤਮਾ ਦੇ ਉੱਤੇ ਪਰਮੇਸ਼ਰ ਦਾ ਰੰਗ ਚੜਿਆ ਹੋਇਆ, ਪਰਮੇਸ਼ਰ ਦਾ ਰੰਗ ਉਸ ਦੀ ਬਾਣੀ, ਉਸ ਦੇ ਸ਼ਬਦ ਦੇ ਕਾਰਨ। ਸੋ ਉਹ ਹਰ ਇੱਕ ਚੀਜ਼ ਨੂੰ ਸ਼ਬਦ ਦੀ ਕਸਵੱਟੀ ਦੇ ਉੱਤੇ ਤੋਲਦਾ ਹੈ। ਔਰ ਸਗਲ ਵਸ ਤਾਂ ਕਿ ਉਸ ਦੇ ਵਸ ਵਿੱਚ ਸਾਰੀਆਂ ਚੀਜ਼ਾਂ ਆ ਜਾਂਦੀਆਂ ਨੇ।
ਅਸੀਂ ਕਹਿੰਦੇ ਹਾਂ ਨਾ, ਰੋਜ਼ ਹੀ ਕਹਿੰਦੇ ਹਾਂ, ਇਹ ਚੀਜ਼, ਇਹ ਗੱਲ ਮੇਥੋਂ ਮੇਰੇ ਵਸੋਂ ਬਾਹਰ ਸੀ, ਲੇਕਿਨ ਉਸ ਜਗਿਆਸੂ ਦੇ ਵਸ ਤੋਂ ਬਾਹਰ ਕੁਝ ਨਹੀਂ ਰਹਿੰਦਾ, ਕੁਝ ਵੀ ਨਹੀਂ ਰਹਿੰਦਾ। ਸਗਲ ਵਸ ਤਾਂ ਕੈ, ਉਹਦੇ ਵਸ ਵਿੱਚ ਆ ਜਾਂਦੀ ਹੈ ਸਾਰਾ ਕੁਝ, ਹਰ ਚੀਜ਼ ਉਸ ਦੇ ਕੰਟਰੋਲ ਦੇ ਵਿੱਚ ਆ ਜਾਂਦੀ ਹੈ ਜਿਵੇਂ ਉਹ ਚਾਹੁੰਦਾ ਹੈ। ਔਰ ਉਹ ਚਾਹੁੰਦਾ ਕਿਵੇਂ ਹੈ? ਉਹ ਸ਼ਬਦ ਸਰੂਪ ਚਾਹੁੰਦਾ ਹੈ ਉਸ ਨੂੰ, ਕਿਉਂਕਿ ਉਸ ਦਾ ਜੋ ਸਤਿਗੁਰ ਹੈ, ਜਿਸ ਤੋਂ ਉਸਨੇ ਸੁਮਤ ਗਿਆਨ ਧਿਆਨ ਲਿਆ ਹੈ, ਜਿਸ ਨੇ ਉਸ ਤੋਂ ਸੱਚ ਦੀ ਪ੍ਰਾਪਤੀ ਕੀਤੀ ਹੈ, ਉਹ ਪੂਰਾ ਹੈ। ਬਾਕੀ ਹੋਰ ਸਾਰੀਆਂ ਚੀਜ਼ਾਂ ਇਸ ਜਹਾਨ ਦੇ ਵਿੱਚ ਅਧੂਰੀਆਂ ਨੇ, ਲੇਕਿਨ ਸਿਰਫ ਤੇ ਸਿਰਫ ਉਹ ਪਰਮੇਸ਼ਰ ਅਕਾਲ ਪੁਰਖ ਹੀ ਪੂਰਾ ਹੈ। ਠਾਕੁਰ ਗਾਈਏ ਆਤਮ ਰੰਗ। ਹੁਣ ਉਹ ਪਰਮੇਸ਼ਰ ਅਕਾਲ ਪੁਰਖ ਠਾਕੁਰ ਜੋ ਸਭ ਤੋਂ ਵੱਡਾ ਹੈ, ਠਾਕੁਰ ਭਾਵ ਸਭ ਤੋਂ ਵੱਡਾ, ਉਸ ਨੂੰ ਆਤਮਿਕ ਤੌਰ ਦੇ ਉੱਤੇ ਗਾਉਂਦਾ ਹੈ। ਆਪਾਂ ਪਾਠ ਪੜ੍ਹਦੇ ਹਾਂ, ਆਪਾਂ ਸ਼ਬਦ ਗਾਉਂਦੇ ਹਾਂ, ਆਪਾਂ ਉਸ ਦੀ ਬਾਣੀ ਪੜ੍ਹਦੇ ਗਾਉਂਦੇ ਹਾਂ, ਆਪਾਂ ਮੂੰਹ ਰਾਹੀਂ ਗਾਉਂਦੇ ਹਾਂ, ਠੀਕ ਹੈ ਨਾ ਜੀ। ਲੇਕਿਨ ਉਹ ਆਤਮਿਕ ਤੌਰ ਤੇ ਗਾਉਂਦਾ ਹੈ, ਔਰ ਜੋ ਇਨਸਾਨ ਆਤਮਿਕ ਤੌਰ ਤੇ ਗਾਉਂਦਾ ਹੈ ਨਾ, ਉਸ ਨੂੰ ਉਹ ਵਿਸਰਦਾ ਨਹੀਂ। ਅਨ ਦਿਨ ਦਿਨ ਰਾਤ ਗਾਉਂਦਾ ਹੈ ਉਹ, ਉਹ ਸਵੇਰ ਸ਼ਾਮ ਉਸ ਨੂੰ ਚੇਤੇ ਰਹਿੰਦਾ, ਉਹ ਭੁੱਲਦਾ ਨਹੀਂ। ਅਸੀਂ ਉਸ ਨੂੰ ਭੁਲਾਇਆ ਹੋਇਆ, ਲੇਕਿਨ ਉਹ ਭੁੱਲਦਾ ਨਹੀਂ, ਉਸ ਨੂੰ ਨਹੀਂ ਭੁੱਲਦਾ, ਉਸ ਜਗਿਆਸੂ ਨੂੰ ਨਹੀਂ ਭੁੱਲਦਾ। ਸਰਣੀ ਪਾਵਨ ਨਾਮ ਧਿਆਵਨ ਸਹਿਜ ਸਮਾਵਨ ਸੰਗ। ਸ਼ਰਣੀ ਪਾਵਨ ਨਾਮ ਧਿਆਵਨ, ਉਸ ਦੀ ਸ਼ਰਣੀ ਪਿਆ ਰਹਿੰਦਾ। ਸ਼ਰਣੀ ਭਾਵ ਉਸ ਦੇ ਹੁਕਮ ਦੇ ਵਿੱਚ ਲੁੱਬਤ ਰਹਿੰਦਾ ਹੈ, ਉਸ ਦੇ ਹੁਕਮ ਤੋਂ ਬਾਹਰ ਨਹੀਂ ਜਾਂਦਾ। ਸ਼ਰਣੀ ਇਹ ਨਹੀਂ ਕਿ ਉਹਦੇ ਪੈਰਾਂ 'ਚ ਹੀ ਪਿਆ ਰਹਿੰਦਾ। ਹੁਣ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪੈਰ ਕੀ ਨੇ, ਲੱਭ ਲਾਂਗੇ? ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੈਰ ਨੇ ਜੋ ਉਸ ਸਾਹਿਬਾਂ ਦੇ ਹੁਕਮ ਨੇ, ਉਹਨਾਂ ਹੁਕਮਾਂ ਦੇ ਮੁਤਾਬਿਕ ਚੱਲਿਆ ਜਾਏ, ਉਹਨਾਂ ਦੇ ਹੁਕਮ ਦੇ ਵਿੱਚ ਰਿਹਾ ਜਾਏ, ਇਸ ਨੂੰ ਗੁਰੂ ਦੀ ਸ਼ਰਨ ਕਿਹਾ ਜਾਂਦਾ ਹੈ। ਸ਼ਰਣੀ ਪਾਵਨ ਨਾਮ ਧਿਆਵਨ, ਔਰ ਉਸ ਸ਼ਰਨ ਵਿੱਚ ਰਹਿ ਕੇ, ਉਸਦੇ ਹੁਕਮ ਵਿੱਚ ਰਹਿ ਕੇ ਨਾਮ ਨੂੰ ਧਿਆਉਣਾ ਕਰਦਾ ਹੈ। ਨਾਮ ਦੀ ਧਿਆਵਨ ਸਦਾ ਸਦੈਵ ਉਸ ਨੂੰ ਰੱਖਦਾ ਹੈ। ਭਾਈ ਸਾਹਿਬ ਪੱਖਾ ਚਲਾ ਦਿਓ ਪਲੀਜ਼। ਉਸ ਦੇ ਨਾਮ ਤੋਂ ਬਿਨਾਂ ਇੱਧਰ ਉੱਧਰ ਇਨ ਬਿਨ ਇੱਕ ਪਲ ਵੀ ਨਹੀਂ ਹੁੰਦਾ।
ਔਰ ਹਮੇਸ਼ਾ ਉਸ ਦੇ ਸੰਗ ਰਹਿੰਦਾ ਹੈ। ਸੰਗ ਭਾਵ, ਸੰਗ ਦਾ ਵੀ ਇਹੋ ਹੀ ਭਾਵ ਹੈ, ਉਹ ਗੁਰੂ ਸ਼ਬਦ ਤੋਂ ਦੂਰ ਨਹੀਂ ਜਾਂਦਾ ਔਰ ਉਹ ਹਮੇਸ਼ਾ ਪਰਮੇਸ਼ਰ ਅਕਾਲ ਪੁਰਖ ਦੇ ਮੁਤਾਬਿਕ ਹੀ ਚੱਲਦਾ ਹੈ, ਗੁਰੂ ਦੇ ਮੁਤਾਬਿਕ ਚੱਲਦਾ ਹੈ, ਗੁਰੂ ਦੀ ਮੱਤ ਦੇ ਮੁਤਾਬਿਕ ਚੱਲਦਾ ਹੈ, ਆਪਣੀ ਮੱਤ ਮਨ ਮਤ ਦੇ ਮੁਤਾਬਿਕ ਨਹੀਂ ਚੱਲਦਾ। ਜਨ ਕੇ ਚਰਨ ਵਸਹਿ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ। ਜਨ ਕੇ ਚਰਨ, ਪਰਮੇਸ਼ਰ ਅਕਾਲ ਪੁਰਖ ਨੂੰ ਜੋ ਇਸ ਤਰੀਕੇ ਦੇ ਨਾਲ ਧਿਆਉਂਦੇ ਨੇ, ਮਹਾਰਾਜ ਕਹਿੰਦੇ ਨੇ ਉਹਨਾਂ ਦੇ ਚਰਨ ਮੇਰੇ ਹਿਰਦੇ ਵਿੱਚ ਵਸਣ। ਬਹੁਤ ਵੱਡੀ ਗੱਲ ਪਾਤਸ਼ਾਹ ਨੇ ਕਹੀ ਹੈ। ਉਹਨਾਂ ਦੀ ਕਦਮ ਗੋਸ਼ਟੀ ਪਾਤਸ਼ਾਹ ਕਹਿੰਦੇ ਮੈਂ ਲੋਚਦਾ। ਪਾਤਸ਼ਾਹ ਕੌਣ ਨੇ? ਪਰਮੇਸ਼ਰ ਅਕਾਲ ਪੁਰਖ। ਭਨ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪ੍ਰਤੱਖ ਹਰ। ਗੁਰੂ ਅਰਜਨ ਪਾਤਸ਼ਾਹ ਨੂੰ ਮਥੁਰਾ ਭੱਟ ਜੀ ਨੇ ਕਿਹਾ ਕਿ ਉਹ ਪ੍ਰਤੱਖ ਹਰ ਨੇ। ਸੋ ਆਪਾਂ ਇਸ ਤੋਂ ਇਹ ਜਾਣ ਲਈਏ ਕਿ ਪਾਤਸ਼ਾਹ ਨੂੰ, ਉਹ ਪਰਮੇਸ਼ਰ ਅਕਾਲ ਪੁਰਖ ਨੂੰ ਵੀ ਉਸ ਦੇ ਚਰਨ, ਉਸ ਦੀ ਕਦਮ ਗੋਸ਼ਟੀ ਚੰਗੀ ਲੱਗਦੀ ਹੈ, ਭਾਉਂਦੀ ਹੈ। ਉਹ ਆਪਣੇ ਹਿਰਦੇ ਵਿੱਚ ਭਾਵ ਇਤਨੀ ਪਿਆਰ ਦੇ ਨਾਲ ਉਸ ਨੂੰ ਲੋਚਦੇ ਨੇ, ਉਸ ਜੀਵ ਦੀ ਜਾਚਨਾ ਕਰਦੇ ਨੇ ਕਿ ਅਜਿਹੇ ਹੀ ਜੀਵ ਸਦੈਵ ਰਹਿਣ, ਸਦਾ ਰਹਿਣ ਔਰ ਸਦਾ ਮੇਰੇ ਕੋਲ ਰਹਿਣ। ਜਨ ਕੇ ਚਰਨ ਵਸੈ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ। ਉਹਨਾਂ ਦੀ ਦੇਹ ਪੁਨੀਤ ਹੋ ਜਾਂਦੀ ਹੈ, ਪਵਿੱਤਰ ਹੋ ਜਾਂਦੀ ਹੈ ਔਰ ਸਮੇਤ ਸਾਰੀ ਦੇਹੀ ਉਹ ਪਰਮੇਸ਼ਰ ਅਕਾਲ ਪੁਰਖ ਨੂੰ ਉਹ ਪਿਆਰੀ ਲੱਗਦੀ ਹੈ, ਸੋਹਣੀ ਚੰਗੀ ਲੱਗਦੀ ਹੈ। ਜਨ ਕੀ ਧੂਰ ਦੇਹੁ ਕਿਰਪਾ ਨਿਧ, ਨਾਨਕ ਕੈ ਸੁਖ ਇਹੀ। ਹੁਣ ਪਾਤਸ਼ਾਹ ਅੰਤ ਦੇ ਵਿੱਚ ਨਾ ਅਰਦਾਸ ਕਰਦੇ ਨੇ। ਅਰਦਾਸ ਦਾ ਮਹੱਤਵ ਆਪਾਂ ਨੇ ਜਾਣਿਆ ਥੋੜੀ ਦੇਰ ਪਹਿਲਾਂ ਹੀ। ਔਰ ਇਹ ਜੋ ਅਰਦਾਸ ਹੈ ਨਾ, ਇਹ ਗੁਰੂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਉਹ ਤਾਂ ਆਪ ਪਰਮੇਸ਼ਰ ਨੇ, ਪ੍ਰਤੱਖ ਹਰ ਨੇ। ਫਿਰ ਇਹ ਅਰਦਾਸ ਕਿਉਂ ਕਰਦੇ ਨੇ? ਇਹ ਅਰਦਾਸ ਉਹ ਸਾਨੂੰ ਸਿਖਾਉਂਦੇ ਨੇ ਕਿ ਇਸ ਤਰ੍ਹਾਂ ਤੁਸੀਂ ਵੀ ਅਰਦਾਸ ਕਰੋ। ਜੇ ਤੁਸੀਂ ਇਹ ਅਰਦਾਸ ਕਰੋਗੇ ਤਾਂ ਤੁਸੀਂ ਵੀ ਇੱਕ ਦਿਨ ਉਸ ਜਗਿਆਸੂ ਦੀ ਅਵਸਥਾ ਵਿਵਸਥਾ ਤੱਕ ਪਹੁੰਚ ਜਾਓਗੇ। ਔਰ ਸਾਹਿਬਾਂ ਦੇ ਫਰਮਾਨ, ਸਾਹਿਬਾਂ ਨੂੰ ਸਾਨੂੰ ਸਮਝਾਉਣ ਦੀ ਵਿਧੀ ਦੇਖੋ ਕਿਤਨੀ ਪਿਆਰੀ ਹੈ। ਉਹ ਆਪਣੇ ਆਪ ਨੂੰ ਸਾਡੇ ਵਿਚਕਾਰ ਰੱਖ ਕੇ ਸਾਨੂੰ ਉਹ ਮਹਿਸੂਸ ਨਹੀਂ ਹੋਣ ਦੇ ਰਹੇ ਕਿ ਉਹ ਪਰਮੇਸ਼ ਉਹ ਪਰਮੇਸ਼ਰ ਨੇ, ਰੱਬ ਨੇ।
ਉਹ ਸਾਤੋਂ ਬਹੁਤ ਵੱਡੇ ਨੇ, ਉਹ ਸਾਨੂੰ ਸਾਡੇ ਵਿੱਚ ਰੱਖ ਕੇ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ। ਦੇਖੋ ਕਿਤਨੇ ਪਿਆਰੇ ਲਫ਼ਜ਼ ਨੇ, ਜਨ ਕੀ ਧੂੜ ਦੇਹੋ ਕਿਰਪਾ ਨਿਧ ਨਾਨਕ ਕੈ ਸੁਖ ਏਹੀ। ਪਾਤਸ਼ਾਹ ਕਹਿੰਦੇ ਨੇ ਇੱਕੋ ਹੀ ਇੱਕ ਸੁੱਖ ਹੈ, ਉਹ ਕਿਹੜਾ? ਉਹ ਜਿੱਦਾਂ ਦੇ ਇਹ ਜਗਿਆਸੂ ਨੇ ਨਾ, ਜਿੱਦਾਂ ਦੇ ਇਹ ਨਾਮ ਲੇਵਾ ਨੇ, ਜਿੱਦਾਂ ਦੇ ਇਹ ਪਰਮੇਸ਼ਰ ਅਕਾਲ ਪੁਰਖ ਨੇ ਧਿਆਉਂਦੇ ਨੇ ਨਾ ਇਹ ਜੀਵ, ਉਹ ਮਹਾਰਾਜ ਕਹਿੰਦੇ ਨੇ ਉਹਨਾਂ ਦੇ ਚਰਨਾਂ ਦੀ ਧੂੜ ਦਿਓ, ਮੇਰੀ ਇਹ ਜਾਚਨਾ ਹੈ, ਮੇਰੀ ਅਰਦਾਸ ਹੈ ਕਿ ਮੈਨੂੰ ਉਹਨਾਂ ਦੀ ਕਦਮ ਗੋਸ਼ਟੀ ਕਰਨ ਦਾ ਮਨ ਸਮਾਂ ਮਿਲੇ। ਕਦਮ ਗੋਸ਼ਟੀ, ਹੁਣ ਇਸ ਤੋਂ ਆਪਾਂ ਕੀ ਭਾਵ ਲੈਣਾ ਹੈ? ਆਪਾਂ ਇਹ ਭਾਵ ਲੈਣਾ ਕਿ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਅਸੀਂ ਵੀ ਅਰਦਾਸਾਂ ਇਸੇ ਤਰੀਕੇ ਦੀਆਂ ਕਰੀਏ ਕਿ ਉਹਨਾਂ ਦੇ ਸਾਨੂੰ ਚਰਨ ਧੂੜ ਭਾਵ ਉਹਨਾਂ ਦੀ ਸੰਗਤ ਮਿਲੇ। ਚਰਨ ਧੂੜ ਤੋਂ ਭਾਵ ਉਹਨਾਂ ਦੀ ਸੰਗਤ, ਔਰ ਇਸ ਤਰੀਕੇ ਦੇ ਨਾਲ ਉਹਨਾਂ ਦੀ ਅਸੀਂ ਸੰਗਤ ਕਰੀਏ ਕਿ ਅਸੀਂ ਉਹਨਾਂ ਦੇ ਹੁਕਮ ਦੇ ਨੀਵੇਂ ਹੋ ਕੇ ਉਹਨਾਂ ਦੇ ਹੁਕਮ ਨੂੰ ਮੰਨੀਏ। ਕਿਉਂ? ਕਿਉਂਕਿ ਉਹਨਾਂ ਨੇ ਸੱਚ ਨੂੰ ਜਾਣ ਲਿਆ, ਸੱਚ ਨੂੰ ਪਹਿਚਾਣ ਲਿਆ, ਸੱਚ ਕਹਿੰਦੇ ਨੇ, ਸੱਚ ਵਿਚਰਦੇ ਨੇ। ਇਸ ਕਰਕੇ ਉਹਨਾਂ ਤੋਂ ਨੀਵੇਂ ਹੋ ਕੇ ਉਹ ਜੋ ਕਹਿੰਦੇ ਨੇ ਇਨ ਬਿਨ ਉਹਨੂੰ ਹੁਕਮ ਜਾਣ ਕੇ ਮੰਨੀਏ ਔਰ ਉਹਨਾਂ ਦੀ ਸੰਗਤ ਵਿੱਚ ਰਹੀਏ, ਤਾਂ ਕਿ ਉਹਨਾਂ ਦੀ ਸੰਗਤ ਦੀ ਰੰਗਤ ਸਾਨੂੰ ਵੀ ਚੜ੍ਹੇ ਔਰ ਇੱਕ ਦਿਨ ਅਸੀਂ ਵੀ ਉਸ ਰੰਗ ਵਿੱਚ ਰੰਗੇ ਜਾਈਏ ਜਿਸ ਰੰਗ ਦੀ ਦਾਤਾ ਪਾਤਸ਼ਾਹ ਕਿਰਪਾ ਕਰਦੇ ਨੇ। ਇਸ ਸ਼ਬਦ ਦੇ ਸ਼ੁਰੂਆਤ ਦੇ ਵਿੱਚ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਸੋ ਇਹ ਅੱਜ ਪਾਵਨ ਪਵਿੱਤਰ ਪਾਤਸ਼ਾਹ ਦਾ ਹੁਕਮ ਫਰਮਾਨ ਸੀ। ਅਰਦਾਸਾਂ ਕਰਕੇ ਜਾਈਏ ਕਿ ਅਜਿਹੇ ਹੁਕਮ ਪਾਤਸ਼ਾਹ ਦੇ ਸਾਡੇ ਅੰਦਰ ਘਰ ਕਰਨ, ਸਾਡੇ ਖੂਨ ਦੀ ਰਵਾਨੀ ਬਣੇ, ਤਾਂ ਜੋ ਅਸੀਂ ਵੀ ਇੱਥੇ ਆਇਆਂ ਦਾ ਸੰਪੂਰਨ ਤੇ ਲਾਹਾ ਪ੍ਰਾਪਤ ਕਰ- ਕਰੀਏ ਜੀ। ਸਾਹਿਬਾਂ ਦੇ ਬਚਨ ਸਾਂਝੇ ਕਰਦੇ ਹਾਂ, ਸ਼ਬਦ ਵਿਚਾਰ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਬੇਅਦਬੀਆਂ ਹੋ ਗਈਆਂ ਜੀ। ਅਣਜਾਣ ਨਾ ਸਮਝ ਤੇ ਬੇਸੂਝ ਬੱਚਾ ਸਮਝ ਕੇ ਖਿਮਾ ਕਰਵਾ ਦੇਣਾ ਪਾਤਸ਼ਾਹ ਪਾਸੋਂ। ਅਰਦਾਸ ਕਰਨੀ ਅੱਗੋਂ ਵਾਸਤੇ ਸੁੱਧ ਤੇ ਸਪਸ਼ਟ ਬਾਣੀ ਪੜ੍ਹਨ, ਬਾਣੀ ਸਾਂਝੀ ਕਰਨ, ਵਿਚਾਰ ਕਰਨ ਦੀ ਬਲ ਅਦਮ ਸਮਰੱਥਾ ਪਾਤਸ਼ਾਹ ਬਖਸ਼ਣ ਦੀ ਖਿਮਾ ਦੇ ਜਾਚਕ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।